ਐ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਹੈ ਜਿਨ੍ਹਾਂ ਨੇ ਸਾਨੂੰ ਪੀਰਤ ਯਾਤਰਾ ਤੇ ਭੇਜਿਆ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ ਉਹ ਪੂਰੀ ਕਰ ਰਹੇ ਆ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਇਹ ਬਲ ਤੁਸੀਂ ਬਖਸ਼ਿਆ ਕਿਉਂਕਿ ਜਨਤਾ ਦੇ ਵਿੱਚ ਹੀ ਲੋਕਾਂ ਦੇ ਵਿੱਚ ਹੀ ਪਰਮਾਤਮਾ ਤੱਕ ਬਸਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ ਚ ਸੁਬਾਈ ਮਾਨ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਹਿ ਕਰ ਰਹੇ ਨੇ ਧਾਰਮਿਕ ਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਬਾਰਾਨਸੀ ਮਥੁਰਾ ਬਰਿੰਦਵਨ ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ ਤਲਵੰਡੀ ਸਾਬੋ ਸ੍ਰੀ ਅਨੰਦਪੁਰ ਸਾਹਿਬ ਮਾਤਾ ਚਿੰਤਪੁਰਨੀ ਮਾਤਾ ਨਾਨਾ ਦੇਵੀ ਮਾਤਾ ਵੈਸ਼ਨੋ ਦੇਵੀ ਸਾਲਾਸਰ ਬਾਲਾਜੀ ਧਾਮ ਖਾਟੂਸ਼ਮ ਧਾਮ ਮਾਤਾ ਜਵਾਲਾਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ ਹੁਣ ਤੱਕ 33500 ਤੋਂ ਵੱਧ ਸ਼ਰਦਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ। ਮਾ ਦੁਰਗਾ ਦੇ ਨੌ ਨਰਾਤੇ ਸ਼ੁਰੂ ਹੋ ਚੁੱਕੇ ਨੇ ਤੇ ਉਸੇ ਦੇ ਲੈ ਕੇ ਅੱਜ ਮਾ ਕਾਲੀ ਦੇ ਦਰਬਾਰ ਦੇ ਵਿੱਚ ਪਹੁੰਚੇ ਆ ਕਿਉਂਕਿ ਜਿਹੜੀ ਸੰਗਤਾਂ ਇੱਥੇ ਬੜੀ ਸ਼ਰਦਾ ਦੇ ਨਾਲ ਅੱਜ ਪਹਿਲੇ ਨਰਾਤੇ ਦੇ ਪਹੁੰਚ ਰਹੇ ਨੇ ਮਾ ਸ਼ੈਲਪੁਤਰੀ ਦਾ ਜਿਹੜਾ ਪਹਿਲਾ ਨਰਾਤਾ ਹੈ ਸਾਡੇ ਨਾਲ ਵੱਡੇ ਚੇ ਮੌਜੂਦ ਨੇ ਗੱਲਬਾਤ ਕਰਨ ਲਈ ਪਰ ਨੇ ਜੀ ਮਾ ਸ਼ੈਲਪੁਤਰੀ ਦਾ ਅੱਜ ਪਹਿਲਾ ਨਰਾਤਾ ਕੀ ਮਹੱਤਵ ਹੈ ਜਿਹਦੇ ਨਰਾਤੇ ਦੀ ਸਰ सभी भक्तों को पहले माता जी का आशीर्वाद प्राप्त हो और हर प्रकार की जो श्रद्धा भाव से यहाँ भक्त आ रहा है उसकी मनोकामना पूर्ण हो और आज प्रथम नवराश्विन आश्विन नवरात्रों का प्रथम दिन है प्रथम मेला प्रारंभ हो चुका है पहला नवरात्र है और इसमें यह मान्यता है कि माता के भक्त जो भी यहाँ पे मनोकामना लेके आते हैं उनकी पूर्ण होती है और जैसे भी हर प्रत्येक नवरात्रों में हमारे आप दिखा सकते हैं पीछे हमारे हवन कुंड बना हुआ है प्रत्येक नवरात्रों में पहले राज राजेश्वरी माता के मंदिर में हवन होगा फिर काली माता के मंदिर में हवन होगा प्रत्येक नवरात्रों में यहाँ पे दो हवन होते हैं ये नवरात्रे को कौन से श्रद्धाए नवरात्रे माने आ, जाते हैं पहले के, के और इससे पहले कौन सा नवरात्रा जुड़ा गया वो माने आश्विन नवरात्रा है शुक्ल पक्ष पक्ष है और प्रतिपदा शुभ पुण्यतिथि है आज पहला नवरात्रा शैलपुत्री माता के रूप में मनाया जाता है यहाँ पे और यह मर्यादा रखी जाती है कि जो भी यहाँ पे भक्त आता है अपनी मनोकामना लेके आता है कुछ भी लेके आता है तो उसकी मनोकामना शीघ्र ही पूर्ण होती है एशिया का दूसरा सबसे प्राचीन मंदिर है और बहुत बड़ा मंदिर है काली माता देवी का तो यहाँ पर शराब का भी सेवन माम को करवाया जाता है और श्रद्धालु बड़ी श्रद्धा से यहाँ शराब लेकर आते हैं इसकी क्या महत्व है ये प्राचीनता इतिहास चला आ रहा है हमारा कि भी जो भाव जैसे रखता है श्रद्धा भाव, भाव भक्त रखता है कोई तामसिक से रखता है कोई सात्विक रखता है तामसिक में मदरा आ गई मांस आ गया और प्राचीनता यही चलता आ रहा है जो मदिरा का प्रसाद लगता था और मांस का प्रसाद लगता था और अब जो कोई भक्त जाते हैं कि भी हम बलि नहीं देना चाहते वो तो नारियल की वो देते हैं तो दूध दूध चढ़ाते हैं अलग अलग जैसे जिसका भाव है वैसे वो अपना प्रसाद माता के चरणों में लगवाते हैं वो साथ में वर्त हुए वगैरह भी आज अब से शुरू हो जाते हैं कि और इसमें व्रत में क्या क्या कुछ जो लेना चाहिए लोग लो वर्त में व्रत रखते हैं इसमें माता के दरबार में आकर पहले आज पूजा करते हैं फिर उसके बाद व्रत वगैरह रखते हैं हाँ जी ये नौ नरात्र माता जी के पहले पहला आज प्रारंभ हो चुका है नौ नरात्र तक रखते हैं कई व्यक्ति नौ के नौ रखते हैं व्रत रखते हैं कोई ਦੋ ਨਵਰਾਤਰੋਂ ਵਿੱਚ ਰੱਖਦੇ ਆ ਜਿਵੇਂ ਜੋੜਾ ਰੱਖ ਲੇਤਾ ਹੈ ਕੋਈ ਐਸੇ ਨਵਰਾਤਰੋਂ ਵਰਤ ਰੱਖਦੇ ਆ ਔਰ ਵਿਧਿਵਿਧਾਨ ਤੇ ਜਿਵੇਂ ਮਾਤਾ ਦਾ ਵਿਧਿਵਿਧਾਨ ਹੁੰਦਾ ਹੈ ਵੈਸੇ ਆਪਣੀ ਉਹ ਵਿਧਿਵਿਧਾਨ ਤੇ ਵਰਤ ਰੱਖਦੇ ਆ ਦੋ ਬੰਦ ਐਸੇ ਪੁਜਾਰੀ ਜੀ ਜਿਨ੍ਹਾਂ ਦੇ ਇੱਥੇ ਆਪਣੇ ਸਾਰੇ ਜਿਹੜੇ ਨਵਰਾਤਿਆਂ ਦਾ ਸਾਰੇ ਬੁਰਾ ਤਰੀਕੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਨਾਲ ਰਾਤੇ ਮੜਾਇਆ ਮੈਂ ਤੁਹਾਨੂੰ ਅੰਦਰਲੀ ਤਸਵੀਰ ਵੀ ਤੁਹਾਨੂੰ ਦਿਖਾ ਦੇਣਾ ਕਿ ਕਿਸ ਤਰ੍ਹਾਂ ਨਾਲ ਜਿਹੜੇ ਸ਼ਰਧਾਲੂ ਇੱਥੇ ਪਹੁੰਚ ਰਹੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਜਿਹੜੇ ਮਾਹ ਦੇ ਦਰਬਾਰ ਦੇ ਵਿੱਚ ਪਹੁੰਚ ਰਹੇ ਨੇ ਤੇ ਬਹੁਤ ਹੀ ਸ਼ਰਦਾ ਦੇ ਨਾਲ ਜਿਹੜਾ ਅੱਜ ਪਹਿਲਾ ਜਿਹੜਾ ਨਜ਼ਰ ਆਤਾ ਉਹ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਸ਼ਰਧਾਲੂ ਜਿਹੜੇ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ ਮਾਹ ਦੇ ਦਰਬਾਰ ਦੇ ਵਿੱਚ ਨਤਮਸਤਕ ਹੋ ਰਹੇ ਨੇ ਤੇ ਆਪਣੀ ਜਿਹੜੀ ਹੈ ਕਿ ਸ਼ਰਦਾ ਉਹ ਪੂਰੀ ਕਰਦੇ ਹੋਏ ਨਜ਼ਰ ਆ ਰਹੇ ਨੇ ਦੂਰੋਂ ਦੂਰ ਜਿਹੜੇ ਹੈਗੇ ਸ਼ਰਧਾਲੂ ਜਿਹੜ ਬੱਚੇ ਹੋਣ ਜਾਂ ਬਜ਼ੁਰਗ ਹੋਣ ਸਾਰੇ ਸਭ ਜਿਹੜੇ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਪ੍ਰਬੰਧਾ ਦਾ ਵੀ ਜਾਇਜ਼ਾ ਲਵਾਂਗੇ ਪ੍ਰਬੰਧ ਪ੍ਰਬੰਧ ਨੇ ਅਗੇ ਸਾਡੇ ਨਵਨੀਟ ਐਨਰਜੀ ਮੌਜੂਦ ਨੇ ਜਿਹੜੇ ਪ੍ਰਬੰਧਕ ਨੇ ਗੱਲਬਾਤ ਕਰ ਰਹੇ ਨੇ ਤੰਨੇ ਜੀ ਅ ਅੱਜ ਮਾ ਕਾਲੀ ਦਾ ਪਹਿਲਾ ਜਿਹੜੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਸ਼ਰਧਾਲੂ ਪਹੁੰਚ ਰਹੇ ਨੇ ਤੇ ਪਹਿਲਾਂ ਨਰਾਤਾ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਪਹਿਲਾਂ ਤਾਂ ਸਾਰੇ ਸ਼ਰਧਾਲੂ ਨੂੰ ਪਹਿਲੇ ਨਵਰਾਤਰੀ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਅੱਜ ਮਾਤਾ ਜੀ ਦਾ ਪਹਿਲਾ ਨਵਰਾਤਰਾ ਹੈਗਾ ਬਹੁਤ ਤਾਦਾਦ ਦੇ ਵਿੱਚ ਸਵੇਰ ਤੋਂ ਹੀ ਸ਼ਰਦਾਲੂ ਮੰਦਰ ਦੇ ਵਿੱਚ ਮਾਤਾ ਜੀ ਦੇ ਸਾਹਮਣੇ ਨਤਮਸਤਕ ਹੋਣ ਲਈ ਆ ਰਹੇ ਹਨ ਮਾਤਾ ਜੀ ਦੇ ਪਵਨ ਦੀ ਸਜਾਵਟ ਲਈ ਫਰੈਸ਼ ਫਲਾਵਰ ਯੂਜ਼ ਕੀਤੇ ਗਏ ਹਨ ਬਾਹਰ ਆਰਟੀਫੀਸ਼ੀਅਲ ਫਲਾਵਰ ਡੈਕੋਰੇਸ਼ਨ ਲਈ ਲਾਈਟਿੰਗ ਟੈਂਟਾਂ ਦਾ ਪ੍ਰਬੰਧ ਹੈਗਾ ਪੀਣ ਦੇ ਪਾਣੀ ਦਾ ਪ੍ਰਬੰਧ ਹੈ ਪੁਲਿਸ ਮੁਲਾਜ਼ਮ ਇੱਥੇ ਤੈਨਾਤ ਹਨ ਸ਼ਰਦਾਲੂ ਦੀ ਸੁਰੱਖਿਆ ਲਈ ਇਸ ਤੋਂ ਇਲਾਵਾ ਪ੍ਰਾਈਵੇਟ ਸਕਿਉਰਟੀ ਜਿਹੜੀ ਹੈਗੀ 130 ਦੇ ਕਰੀਬ ਸਕਿਉਰਟੀ ਪਰਸਨਸ ਹੈਗੇ ਜਿਹੜੇ ਕਿ ਇੱਥੇ ਤਨਾਥਨ ਮੰਦਪ ਦੇ ਵਿੱਚ ਜਿਸ ਤਰ੍ਹਾਂ ਕਿ ਪਾਣੀ ਵਗੈਰਾ ਦਾ ਖਰਦਾਲੂ ਗਰਮੀ ਵੀ ਆ ਗਈ ਆ ਇਹ ਥੋੜੀ-ਮੋਟੀ ਗਰਮੀ ਆ ਗਈ ਹੈ ਤੇ ਪਾਣੀ ਵਗੈਰਾ ਦਾ ਸਾਰਾ ਜਿਸ ਤਰ੍ਹਾਂ ਉਹ ਕਿਸ ਤਰ੍ਹਾਂ ਅਰੇਂਜਮੈਂਟ ਸਾਰਾ ਹੈ ਪਾਣੀ ਹਰ ਜਗ੍ਹਾ ਤੇ ਮੌਜੂਦ ਹੈ ਜੀ ਵਾਟਰ ਕੂਲਰ ਲੱਗੇ ਹੋਏ ਆ ਜਗ੍ਹਾ-ਜਗ੍ਹਾ ਤੇ ਆਪਾਂ ਲਗਵਾਏ ਹੋਏ ਆ ਇਸ ਤੋਂ ਇਲਾਵਾ ਪਰਸਨਸ ਹੈਗੇ ਆਪਾਂ ਛਬੀਲ ਵਗੈਰਾ ਦੇ ਟਾਈਪ ਦੇ ਵਿੱਚ ਪਾਣੀ ਵੀ ਭਲਾਇਆ ਜਾ ਰਿਹਾ ਹੈ ਛਦਾਲੂ ਡੈਕੋਰੇਸ਼ਨ ਹੈ ਕਿਸ ਤਰ੍ਹਾਂ ਦੀ ਕੀਤੀ ਗਈ ਹੈ ਫਲਾਵਰ ਅਸਲੀ ਫਲਾਵਰ ਹੈ ਜਾਂ ਨਾਰਮਲ ਫਲਾਵਰ ਦੇ ਦੇਕੋਰੇਸ਼ਨ ਕੀਤੀ ਗਈ ਹੈ ਹਰ ਸਾਲ ਜਿਹੜੀ ਬਾਹਰ ਬਾਹਰ ਵੀ ਡੈਕੋਰੇਸ਼ਨ ਬਹੁਤ ਵਧੀਆ ਹੋ ਰਹੀ ਹੈ ਮੰਦਰ ਦੇ ਬਾਹਰ ਜਿਹੜੀ ਹੈਗੀ ਆਰਟੀਫੀਸ਼ੀਅਲ ਫਲਾਵਰਸ ਨਾਲ ਡੈਕੋਰੇਸ਼ਨ ਹੋਈ ਹੈ ਪਵੰਦੇ ਅੰਦਰ ਜਿਹੜੇ ਮੇਨ ਭਵਨ ਹੈਗੇ ਗਰਭਗ੍ਰਹਿ ਜਿਹੜੇ ਵੀ ਭਗਵਾਨ ਦੇ ਹੈਗੇ ਉਹਦੇ ਵਿੱਚ ਫਰੈਸ਼ ਫਲਾਵਰ ਦੀ ਡੈਕੋਰੇਸ਼ਨ ਕੀਤੀ ਹੈ ਕਿੰਨੀ ਕਿ ਸੰਗ ਜਿਹੜੀ ਹੈਗੀ ਇੱਥੇ ਨਤਬਸਕ ਕੌਣ ਪਹੁੰਚਣ ਲੱਖਾਂ ਦੀ ਤਦਾਦ ਦੇ ਵਿਛੜਦਾਲੂ ਹਰ ਸਾਲ ਨਰਾਤਰਿਆਂ ਦੇ ਵਿੱਚ ਇੱਥੇ ਮਾਤਾ ਜੀ ਦੇ ਸਾਹਮਣੇ ਨਤਬਸਕ ਹੁੰਦੇ ਹੈ ਇਸ ਤਰ੍ਹਾਂ ਕਿ ਸ਼ਰਾਬ ਦਾ ਪ੍ਰਚਾਰ ਲੱਗਦਾ ਹੈ ਕਿ ਸ਼ਰਾਬ ਦਾ ਵੀ ਜਿੱਥੇ ਕਿ ਅਰੇਂਜਮੈਂਟ ਕਿ ਕੀਤਾ ਗਿਆ ਹੈ ਕਿ ਕਿਥੇ ਸ਼ਰਾਬ ਦਾ ਜਿਹੜਾ ਉਹ ਕਰਿਆ ਜਾਵੇ ਸ਼ਰਾਬ ਜਿਹੜੀ ਹੈਗੀ ਮਾਤਾ ਜੀ ਨੂੰ ਭੋਗ ਲਗਵਾਉਣ ਤੋਂ ਬਾਅਦ ਸ਼ਰਾਬਕੁੰਡ ਬਣਿਆ ਹੋਇਆ ਜਿੱਥੇ ਕਿ ਪਾ ਦਿੱਤੀ ਜਾਂਦੀ ਹੈ ਯਸ਼ਰਦ ਆਲੂ ਵਾਪਸ ਲਿਜਾ ਸਕਦਾ ਆਪਣੇ ਨਾਲ ਜਿਹੜਾ ਹੈ ਕਿ ਭੋਗ ਲਿਆ ਤੇ ਸਿਕਿਉਰਿਟੀ ਦਾ ਤੇ ਮੈਡੀਕਲ ਸਹੂਲਤਾਂ ਦਾ ਕਿਸ ਤਰ੍ਹਾਂ ਦਾ ਪ੍ਰਬੰਧ ਹੈ ਸਿਕਿਉਰਿਟੀ ਨੂੰ ਹਦਾਇਤ ਕੀਤੀ ਗਈ ਹੈ ਇਹ ਮਾਨਯੋਗ ਡੀਸੀ ਸਾਹਿਬ ਵੱਲੋਂ ਤੇ ਮੈਡੀਕਲ ਟੀਮ ਨੂੰ ਹਦਾਇਤ ਕੀਤੀ ਗਈ ਹੈ ਪੁਲਿਸ ਮੁਲਾਜ਼ਮਾਂ ਨੂੰ ਹਦਾਇਤ ਕੀਤੀ ਗਈ ਹੈ ਹਰ ਡਿਪਾਰਟਮੈਂਟ ਆਪਣਾ ਰੋਲ ਬਕੂਬੀ ਨਿਭਾ ਰਿਹਾ ਹੈ ਇੱਥੇ ਨਵਰਾਤਿਆਂ ਜਮਾਦਯੋਗ ਡੀਸੀ ਸਾਹਿਬ ਏਡੀਸੀ ਸਾਹਿਬ ਤੇ ਐਸਟੀਐਮ ਸਾਹਿਬ ਦੀ ਅਗਵਾਈ ਹੇਠ ਤੁਸੀਂ ਦੇਖਿਆ ਕਿ ਪ੍ਰਬੰਧਕ ਦਾ ਜਿਹੜਾ ਨਮਰੀ ਟੰਡਨ ਜੀ ਨੇ ਪੂਰੇ ਵਿਸਤਾਰ ਨਾਲ ਦੱਸਿਆ ਕਿ ਸਾਡੇ ਨਾਲ ਸਿਕਿਉਰਿਟੀ ਇੰਚਾਰਜ ਵੀ ਮੌਜੂਦ ਨੇ ਗੱਲਬਾਤ ਕਰਨ ਲੈ ਸਰ ਕਿਸ ਤਰ੍ਹਾਂ ਦੀ ਸਿਕਿਉਰਿਟੀ ਹੈ ਜਿਸ ਤਰ੍ਹਾਂ ਕਿ ਮਾਤਾ ਦੇ ਦਰਬਾਰ ਦੇ ਵਿੱਚ ਲੱਖਾਂ ਦੀ ਤਦਾਦ ਹੈ ਕਿਉਂਕਿ ਪ੍ਰਬੰਧਕ ਜਿਹੜੇ ਹਨ ਉਹਨਾਂ ਦੱਸਿਆ ਕਿ ਲੱਖਾਂ ਦੀ ਤਦਾਦ ਦੇ ਵਿੱਚ ਇਹ ਤੇ ਸ਼ਰਧਾਲੂ ਪਹੁੰਚਦੇ ਨੇ ਜੇ ਸਾਡੀ 3 ਸਾਲ ਤੋਂ ਵਿਰਾਸਤ ਸਿਕਿਉਰਿਟੀ ਸਰਵਿਸਿਜ਼ ਕ੍ਰੀ ਅਕਾਲੀ ਦੇ ਮੰਦਿਰ ਦੇ ਵਿੱਚ ਸਾਡੀ ਸਿਕਿਉਰਿਟੀ ਚੱਲ ਰਹੀ ਹੈ ਤੇ ਕਾਫੀ ਅੱਛਾ ਸਾਡੇ ਕੋਲ ਐਕਸਪੀਰੀਅੰਸ ਹੈ ਸ਼ਰਧਾਲੂ ਜਿਹੜੇ ਲੱਖਾਂ ਦੇ ਤਰ੍ਹਾਂ ਤੇ ਉਰੇ ਆਉਂਦੇ ਨੇ ਤੇ ਅਸੀਂ ਉਹ ਅਕੋਰਡਿੰਗਲੀ ਵੱਖਰੀ ਵੱਖਰੀ ਲੋਕੇਸ਼ਨ ਹਰ ਇੱਕ ਲੋਕੇਸ਼ਨ ਤੇ ਹਰ ਇੱਕ ਪੁਆਇੰਟ ਅਸੀਂ ਕਵਰ ਕੀਤੇ ਹੋਏ ਨੇ ਤਾਂ ਕਿ ਕਿਸੇ ਵੀ ਸ਼ਰਧਾਲੂ ਨੂੰ ਕੋਈ ਦਿੱਕਤ ਨਾ ਆਏ ਹਰ ਇੱਕ ਟਾਈਪ ਦੀ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰ ਰਹੇ ਹਾਂ ਲਾਈਕ ਫੋਰ ਐਗਜ਼ੈਂਪਲ ਕੋਈ ਵੀ ਚੀਜ਼ ਦਾ ਅਸੀਂ ਅਨਾਉਂਸਮੈਂਟਸ ਵਗੈਰਾ ਕਰਵਾ ਰਿਹਾ ਕੋਈ ਵੀ ਲਾਈਕ ਫੋਰ ਐਗਜ਼ੈਂਪਲ ਕਿਸੇ ਵੀ ਜੇਬ ਕਤਲ ਤੋਂ ਸਾਵਧਾਨ ਹੋ ਹਰ ਚੀਜ਼ ਲਈ ਗਾਰਡ ਸਾਡੇ ਪ੍ਰੋਪਰਲੀ ਅਲਰਟ ਨੇ ਵੈਲ ਐਕਸਪੀਰੀਐਂਸਡ ਗਾਰਡਸ ਨੇ ਸਾਡੇ ਕੋਲ ਤੇ ਸਾਡਾ ਇਸ ਸਿਕਿਉਰਿਟੀ ਸਰਵਿਸਿਜ਼ ਔਰੇ ਸ਼੍ਰੀ ਕਾਲੀ ਦੇਵੀ ਮੰਦਿਰ ਦੇ ਵਿੱਚ ਲਗਭਗ 4-5 ਹਰ ਅਸੀਂ ਔਰੇ ਸਰਵਿਸਿਜ਼ ਪ੍ਰੋਵਾਈਡ ਕਰ ਚੁੱਕੇ ਹਾਂ ਹਰ ਸਾਲ ਟੈਂਡਰਸ ਹੁੰਦੇ ਨੇ ਤੇ ਦੇਵੀ ਮਾਤਾ ਦੀ ਕਿਰਪਾ ਨਾਲ ਸੀ 3 ਸਾਲ ਤੋਂ ਲਗਾਤਾਰ ਹੋਏ ਕਰ ਰਹੇ ਆ ਤੇ ਉਹ ਅਕੋਰਡਿੰਗਲੀ ਮਤਲਬ ਗਾਰਡਸ ਹੋਰ ਕਿਸੇ ਨੂੰ ਨਹੀਂ ایسی ਚਾਹਦੇ ਕਿ ਵੀ ਕਿਸੇ ਨੂੰ ਕੋਈ ਸ਼ਰਦਾਲੂ ਦੂਰ ਦੂਰੋਂ ਆ ਰਹੇ ਨੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ ਤੁਸੀਂ ਦੇਖਿਆ ਕਿ ਸਿਕਿਉਰਟੀ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸ਼ਰਦਾਲੂ ਜਿਹੜੇ ਕਿ ਨੇ ਇੱਥੇ ਪਹੁੰਚੇ ਹੋਏ ਨੇ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਾਂਗਾ ਕਿ ਜਿਹੜੇ ਆ ਕਿ ਨੇ ਸ਼ਰਦਾਲੂ ਇੱਥੇ ਪਹੁੰਚਦੇ ਹੋਏ ਨਜ਼ਰ ਆਏ ਨੇ ਵਧੀਆ ਕਿ ਕਿਸ ਤਰ੍ਹਾਂ ਸਜਾਵਟ ਹੋ ਰਹੀ ਹੈ ਮਾਲ ਰੋਡ ਦੇ ਤਸਵੀਰ ਹੈ ਮਾ ਅਕਾਲੀ ਦੇ ਦਰਬਾਰ ਦੇ ਬਾਹਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਬਹੁਤ ਵਧੀਆ ਜਿਹੜੀ ਸਜਾਵਟ ਹੋ ਰਹੀ ਹੈ ਤੇ ਸ਼ਰਦਾਲੂ ਸ਼ਰਦਾ ਨਾਲੇ ਤੇ ਨਤਮਕਸਕ ਹੋਣ ਵਾਸਤੇ ਪਹੁੰਚ ਰਹੇ ਨੇ ਕਿਉਂਕਿ ਅੱਜ ਪਹਿਲਾ ਦਿਨ ਹੈ ਤੇ ਜਿਹੜਾ ਸ਼ਰਤਾਲੂਆਂ ਦੇ ਵਿੱਚ ਅਜੇ ਬਹੁਤ ਘੱਟ ਗਿਣਤੀ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਤੁਸੀਂ ਦੇਖਿਆ ਕਿ ਮਾਤਾ ਦੇ ਦਰਬਾਰ ਦੇ ਵਿੱਚ ਨਤਮਕਸਕ ਹੋਣ ਵਾਸਤੇ ਪਹੁੰਚੇ ਤੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਪ੍ਰਬੰਧ ਦਾ ਜਿਹੜਾ ਪੂਰਾ ਵੇਰਵਾ ਦਿੱਤਾ ਤੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਅਸੀਂ ਇੱਥੇ ਪੁਕਤਾ ਜਿਹੜੇ ਇੰਤਜ਼ਾਮ ਕੀਤੇ ਹੋਏ ਨੇ ਸਿਕਿਉਰਿਟੀ ਨੂੰ ਲੈ ਕੇ ਵੀ ਤੇ ਜਿਹੜਾ ਪਾਣੀ ਵਗੈਰਾ ਜਾਂ ਹੋਰ ਕਿ ਜਿਹੜੇ ਛਾਂ ਵਗੈਰਾ ਦਾ ਵੀ ਸਾਰਾ ਜਿਹੜਾ ਟੈਂਟ ਵਗੈਰਾ ਉਹ ਲਗਾ ਰੱਖੇ ਨੇ पटेला दो कैमरा मैन संदीप रिपोर्ट देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।